ਤਾਂ ਲੁਧਿਆਣੇ ਤੋਂ ਇੱਕ ਅਹਿਮ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਇਨੋਵਾ ਗੱਡੀ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਜਾਣਕਾਰੀ ਦੇ ਅਨੁਸਾਰ ਗੱਡੀ ਅਚਾਨਕ ਸਾਹਮਣੇ ਆਏ ਇੱਕ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਦੇ ਦੌਰਾਨ ਬੇਕਾਬੂ ਹੋ ਗਈ ਹੈ ਅਤੇ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਇਸ ਹਾਦਸੇ ਦੇ ਵਿੱਚ ਗੱਡੀ 'ਚ ਸਵਾਰ ਦੋ ਨੌਜਵਾਨ ਵਾਲ-ਵਾਲ ਬਚ ਗਏ ਨੇ, ਹਾਲਾਂਕਿ ਦੋਵਾਂ ਨੂੰ ਹਲਕੀਆਂ ਸੱਟਾਂ ਲੱਗੀਆਂ ਨੇ। ਗੱਡੀ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਹੈ ਕਿ ਇਸ ਦਾ ਅੱਗੇ ਅਤੇ ਪਿਛਲਾ ਹਿੱਸਾ ਲਗਭਗ ਸੱਤਰ ਫੀਸਦੀ ਤੱਕ ਡੈਮੇਜ ਹੋ ਚੁੱਕਿਆ ਹੈ। ਗੱਡੀ ਦੇ ਮਾਲਕ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਉਸ ਦਾ ਭਤੀਜਾ ਤੇ ਉਸ ਦਾ ਦੋਸਤ ਸਾਊਥ ਸਿਟੀ ਤੋਂ ਘੁੰਮ ਕੇ ਵਾਪਿਸ ਆ ਰਹੇ ਸੀ। ਜਦੋਂ ਉਹ ਨਹਿਰ ਦੇ ਨੇੜੇ ਪਹੁੰਚੇ ਤਾਂ ਅਚਾਨਕ ਇੱਕ ਕੁੱਤਾ ਸੜਕ ਤੇ ਆ ਗਿਆ ਤੇ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਗੱਡੀ ਦਾ ਸੰਤੁਲਨ ਵਿਗੜ ਗਿਆ ਤੇ ਹਾਦਸਾ ਵਾਪਰ ਗਿਆ। ਹਾਦਸੇ ਤੋਂ ਬਾਅਦ ਜ਼ਖਮੀ ਨੌਜਵਾਨਾਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਗੱਡੀ ਨੂੰ ਲੈ ਕੇ ਜਿਹੜੀ ਹੈ ਸੂਚਨਾ ਜਿਵੇਂ ਹੀ ਇਸ ਬਾਬਤ ਮਿਲਦੀ ਹੈ ਤਾਂ ਉਹਨਾਂ ਵੱਲੋਂ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹ ਵਾਹਨ ਜਸਵਿੰਦਰਪਾਲ ਸਿੰਘ ਦੇ ਨਾਂ ਉੱਤੇ ਰਜਿਸਟਰਡ ਹੈ ਤੇ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸਨ। ਦੋਵੇਂ ਸੁਰੱਖਿਅਤ ਨੇ, ਪਰ ਉਹਨਾਂ ਦੀ ਗੱਡੀ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਫਿਲਹਾਲ ਡਾਕਟਰਾਂ ਦੇ ਮੁਤਾਬਿਕ ਦੋਵੇਂ ਨੌਜਵਾਨ ਜਲਦ ਹੀ ਠੀਕ ਹੋ ਜਾਣਗੇ।
ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਸਰ, ਅੱਜ ਇੱਕ ਇਨੋਵਾ ਗੱਡੀ ਦਾ ਸਵੇਰੇ ਐਕਸੀਡੈਂਟ ਹੋਇਆ ਸਰ, ਉਹ ਕਿਸ ਤਰ੍ਹਾਂ ਹੋਇਆ ਸਰ? ਉਹ ਤੁਹਾਡੀ ਗੱਡੀ ਹੈ, ਕਿਸ ਤਰ੍ਹਾਂ?
ਮੇਰੀ ਗੱਡੀ ਹੈ ਜੀ।
ਥੋੜ੍ਹਾ ਦੱਸੋ
ਤੇ ਸਰ, ਕੀ ਕ- ਕਦੋਂ ਹੋਇਆ ਐਕਸੀਡੈਂਟ, ਕਿੰਨੇ ਵਜੇ ਦਾ ਵਾਕਿਆ ਹੈ ਤੇ ਕਿੰਨੇ ਲੋਕ ਇਸ ਦੇ ਵਿੱਚ ਸਵਾਰ ਸੀ?
ਇਹ ਹੋਇਆ ਜੀ ਸਮਝ ਲਓ ਸਵਾ ਪੰਜ ਤੋਂ ਸਵਾ ਪੰਜ ਤੋਂ ਸਾਢੇ ਪੰਜ ਦੇ ਵਿਚਕਾਰ ਹੋਇਆ ਸਵੇਰੇ।
ਕਿੰਨੇ ਲੋਕ ਸਵਾਰ ਸੀ ਸਰ ਇਸ 'ਚ?
ਦੋ ਸੀਗੇ ਜੀ, ਇੱਕ ਮੇਰਾ ਭਤੀਜਾ, ਇੱਕ ਮੇਰਾ ਦੋਸਤ।
ਤੇ ਕਿਹੜੀ ਜਗ੍ਹਾ ਤੇ ਜਾ ਰਹੇ ਸੀ ਉਹ?
ਇਹ ਸਾਊਥ ਸਿਟੀ ਤੋਂ ਆ ਰਹੇ ਸੀਗੇ ਘੁੰਮ ਕੇ ਨਾ, ਸਾਊਥ ਸਿਟੀ ਤੋਂ ਆ ਰਹੇ ਸੀ ਅਤੇ ਇਹਨਾਂ ਨੇ ਅੱਗੇ ਜਦੋਂ ਨਹਿਰ 'ਤੇ ਦੇਖਿਆ ਕੋਈ ਜਾਨਵਰ ਆ ਗਿਆ, ਅੱਗੇ ਡੋਗ ਆ ਗਿਆ, ਉਹਨੂੰ ਬਚਾਉਣ ਦੇ ਚੱਕਰ ਵਿੱਚ ਗੱਡੀ ਜਿਹੜੀ ਨਹੀਂ ਸੰਭਲੀ।
ਜੀ। ਜੀ।
ਤੇ ਸਰ, ਇਹਨਾਂ ਦੇ ਵਿੱਚੋਂ ਕਿਸੇ ਸੱਟ ਵਗੈਰਾ ਕੋਈ
ਲੱਗੀ ਹੈ, ਮੇਰੇ ਭਤੀਜੇ ਸੱਟ ਲੱਗੀ ਹੈ।
ਕਹਿੰਦੇ ਉਹਨਾਂ ਦਾ ਕੋਈ ਹੱਥ ਫ੍ਰੈਕਚਰ ਵਗੈਰਾ?
ਕਿੰਨੀ ਕੁ ਸੱਟ ਲੱਗੀ ਸਰ?
ਉਹਨਾਂ ਦੇ ਫ੍ਰੈਕਚਰ ਹੋਇਆ ਬਾਂਹ 'ਤੇ।
ਉੱਦਾਂ ਆਊਟ ਆਫ ਡੇਂਜਰ ਹੈ ਜੀ?
ਤੇ ਦੂਸਰੇ ਪਰਸਨ?
ਹਾਂ, ਆਊਟ ਆਫ ਡੇਂਜਰ।
ਟੋਟਲ ਕਿੰਨੇ ਬੰਦੇ ਸੀ ਗੱਡੀ 'ਚ?
ਦੋ ਬੰਦੇ।
ਦੋ ਬੰਦੇ ਸੀਗੇ ਤੇ ਦੋਨੋਂ ਸੇਫ ਨੇ ਇਸ ਵੇਲੇ?
ਹਾਂਜੀ, ਦੋਨੋਂ ਬਿਲਕੁਲ ਸੇਫ ਨੇ, ਬੜੀ ਵਾਹਿਗੁਰੂ ਦੀ ਕਿਰਪਾ ਜੀ।
ਤੇ ਸਰ, ਜਿਸ ਹਿਸਾਬ ਨਾਲ ਗੱਡੀ ਦਾ ਐਕਸੀਡੈਂਟ ਹੋਇਆ ਹੈ, ਦੇਖ ਕੇ ਲੱਗ ਰਿਹਾ ਕਿ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਹੋਊਗੀ।
ਨਹੀਂ, ਰਫਤਾਰ ਬਿਲਕੁਲ ਤੇਜ਼ ਨਹੀਂ ਸੀ, ਬਸ ਉਹ ਸੰਭਲੀ ਨਹੀਂ ਗੱਡੀ, ਰਫਤਾਰ ਤੇਜ਼ ਨਹੀਂ ਸੀਗੀ ਜੀ।
ਜੀ ਜੀ।
ਹਾਂਜੀ, ਗੱਡੀ ਨਹੀਂ ਸੰਭਲੀ, ਬਸ ਉਸ ਤੋਂ ਬਾਅਦ ਲੱਗ ਗਈ।
ਡੌਗ ਬਚਾਉਣ ਦੇ ਚੱਕਰ 'ਚ ਹੋਇਆ।
ਡੋਗ ਬਚਾਉਣ ਦੇ ਚੱਕਰ 'ਚ ਹੋਇਆ ਜੀ।
ਮਤਲਬ ਡੌਗ ਕ੍ਰੋਸ ਕਰਦਾ ਪਿਆ ਸੀ ਅੱਗਿਓਂ?
ਡੋਗ ਅੱਗੇ ਆ ਗਿਆ ਜੀ ਅਚਾਨਕ ਹੀ
ਅੱਛਾ ਜੀ।
ਜੀ।
ਅਤੇ ਉਹਨੂੰ ਬਚਾਉਣ ਦੇ ਚੱਕਰ ਵਿੱਚ ਹੀ ਜਿਹੜਾ ਬ੍ਰੇਕ ਲਾਈ ਆ, ਉਹ ਨਹੀਂ, ਗੱਡੀ ਨਹੀਂ ਸੰਭਲੀ ਉੱਥੇ।
ਅੱਛਾ, ਮਤਲਬ ਚਲਾ ਤੁਹਾਡੇ ਭਤੀਜਾ ਰਿਹਾ ਸੀ ਜਾਂ
ਗੱਡੀ ਦੀਆਂ ਪਲਟੀਆਂ।
ਨਹੀਂ ਨਹੀਂ, ਮੇਰਾ ਦੋਸਤ ਚਲਾ ਰਿਹਾ ਸੀਗਾ।
ਦੋਸਤ ਚਲਾ ਰਹੇ ਸੀ? ਦੋਸਤ ਚਲਾ ਰਹੇ ਸੀਗੇ।
ਹਾਂਜੀ ਹਾਂਜੀ।
ਓਕੇ, ਉਹ ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਦੋਸਤ ਸੀਗੇ ਤੁਹਾਡੇ?
ਮੇਰੇ ਦੋਸਤ ਮੇਰੀ ਏਜ ਦਾ ਹੀ ਹੈ, ਸਮਝ ਲਓ ਫੋਰਟੀ ਦਾ ਹੈਗਾ ਹੀ ਆ।
ਉਹ ਫੋਰਟੀ।
ਤੇ ਸਰ, ਗੱਡੀ ਦੀਆਂ ਪਲਟੀਆਂ ਵੱਜੀਆਂ?
ਨਹੀਂ, ਕੋਈ ਪਲਟੀ ਨਹੀਂ ਵੱਜੀ।
ਤੇ ਕਿਸੇ ਹੋਰ ਦੇ ਨਾਲ ਕਿਤੇ ਟਕਰਾਈ ਹੋਵੇ ਗੱਡੀ?
ਕਿਸੇ ਦੇ ਨਾਲ ਨਹੀਂ ਟਕਰਾਈ ਜੀ। ਬੜੀ ਵਾਹਿਗੁਰੂ ਦੀ ਕਿਰਪਾ ਹੈ, ਨਾ ਉਹਨਾਂ ਨੂੰ ਕੋਈ ਇੱਦਾਂ ਦੀ ਚੀਜ਼ ਲੱਗੀ ਹੈ ਅਤੇ ਨਾ ਕਿਸੇ ਨਾਲ ਟਕਰਾਈ ਹੈ।
ਕਿਉਂਕਿ ਇੱਦਾਂ ਹੁੰਦਾ ਨਾ, ਅਕਸਰ ਸਵੇਰੇ ਲੋਕ ਸੈਰਾਂ 'ਤੇ ਨਿਕਲਦੇ ਨੇ, ਕਈ ਵਾਰੀ ਇੱਦਾਂ ਹੁੰਦਾ ਕਿ ਵੀ।
ਬਸ ਨਹੀਂ, ਪਰਮਾਤਮਾ ਨੇ ਬਚਾ ਲਿਆ ਜੀ। ਡੋਗ ਵੀ ਬਚ ਗਿਆ, ਪਰਮਾਤਮਾ ਨੇ ਬਚਾ ਲਿਆ ਜੀ, ਉਹਨਾਂ ਨੂੰ ਵੀ ਬਚਾ ਲਿਆ।
ਇਹ ਜੀ ਮਾਰਨਿੰਗ ਸਾਨੂੰ ਸੋਰਸਿਸ ਤੋਂ ਇਤਲਾਹ ਮਿਲੀ ਸੀਗੀ ਕਿ ਇੱਕ ਗੱਡੀ ਜਿਹੜੀ ਕਿ ਹਾਈ ਕ੍ਰੋਸ ਬ੍ਰਾਂਡ ਟੋਇਟਾ ਦੀ ਹੈ, ਇਹ ਡੈਮੇਜਡ ਫਾਰਮ ਦੇ ਵਿੱਚ ਡੀ ਬਲੋਕ ਏਰੀਆ ਪੈਂਦਾ, ਉੱਥੇ ਇਹ ਖੜ੍ਹੀ ਪਾਈ ਗਈ ਹੈ ਅਤੇ ਜਿਹਦਾ ਕਿ ਫਰੰਟ ਐਂਡ ਬੈਕ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਅਰਾਊਂਡ ਸੈਵਨਟੀ ਪਰਸੈਂਟ ਲੋਸ ਸੀਗਾ। ਅਤੇ ਜਦੋਂ ਇਨੀਸ਼ੀਅਲ ਆਪਾਂ ਇਹਨੂੰ ਇਨਕੁਆਇਰ ਕੀਤਾ ਤਾਂ ਉਹਦੇ ਵਿੱਚ ਇਹ ਪਾਇਆ ਗਿਆ ਕਿ ਵੀ ਕੁਛ ਇੱਕ ਜਸਵਿੰਦਰਪਾਲ ਸਿੰਘ ਸਨ of Sohinder Singh ਦੇ ਨਾਮ 'ਤੇ ਇਹ ਵਹੀਕਲ ਹੈ, ਜਿਹਨੂੰ ਕਿ ਅਮੂਮਨ ਦੋ ਪਰਸਨਸ ਡਰਾਈਵ ਆਊਟ ਕਰਕੇ ਜਾ ਰਹੇ ਸੀ ਮਾਰਨਿੰਗ ਟਾਈਮ 'ਤੇ, ਮੇਬੀ ਉਹ ਆਪਣਾ ਵਾਕ ਵਗੈਰਾ ਤੋਂ ਆ ਰਹੇ ਸੀ ਜਾਂ ਜਾ ਰਹੇ ਸੀ। ਸੋ ਪਬਲਿਕ ਪਲੇਸ ਦੇ ਵਿੱਚ, ਪਬਲਿਕ ਰੋਡ 'ਤੇ ਇਹ ਇੰਸੀਡੈਂਟ ਹੋਇਆ।
ਜੀ। ਸੋ ਸਰ, ਪਤਾ ਲੱਗ ਪਾਇਆ ਇਹ ਐਕਸੀਡੈਂਟ ਹੋਇਆ ਕਿਵੇਂ?
ਹੋਇਆ ਇਹਦੇ ਵਿੱਚ ਉਹਨਾਂ ਨੇ ਜੋ ਦੱਸਿਆ ਇਨੀਸ਼ੀਅਲੀ ਕਿ ਵੀ ਚੱਲਦੀ ਸੜਕ ਦੇ ਉੱਤੇ ਜਿਵੇਂ ਅਮੂਮਨ ਕੋਈ ਜਾਨਵਰ ਜਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਕੋਈ ਡੋਗ ਵਗੈਰਾ ਇੱਕਦਮ ਆ ਗਿਆ ਅਤੇ ਉਹਦੇ ਕਰਕੇ ਉਹ ਬ੍ਰੇਕ ਸਪਲਾਈ ਕੀਤਾ ਅਤੇ ਗੱਡੀ ਕਿਤੇ ਆਊਟ ਆਫ ਕੰਟਰੋਲ ਹੋ ਗਈ। ਇਹਦੇ ਵਿੱਚ ਦੱਸਣ ਵਾਲੀ ਗੱਲ ਮੇਨ ਇਹ ਹੈ ਕਿ ਜੋ ਸਾਡਾ ਕੰਸਰਨ ਹੁੰਦਾ ਜੀ, ਉਹ ਇਹ ਹੈ ਕਿ ਵੀ ਜਿਹੜੇ ਦੋ ਪਰਸਨ ਹੈ, ਦੋਨੇ ਆਊਟ ਆਫ ਡੇਂਜਰ ਨੇ ਅਤੇ ਵੈਰੀਫਾਈ ਕੀਤਾ ਗਿਆ। ਇੱਕ ਜਿਹਦੇ ਤੋਂ ਇਲਾਜ ਹੈਗਾ ਆ ਇਸ ਵੇਲੇ ਦੀਪ ਹੋਸਪਿਟਲ 'ਚ, ਜਿਹਦੀ ਇੱਕ ਆਰਮ ਫ੍ਰੈਕਚਰ ਦੱਸੀ ਗਈ ਹੈ, but they will be fine hopefully ਜੋ ਦੱਸਿਆ ਗਿਆ।
ਸਰ, ਕਾਰ ਤੋਂ ਇਲਾਵਾ ਜੇਕਰ ਕਿਸੇ ਦਾ ਕੋਈ ਹਾਦਸਾ ਤਾਂ ਨਹੀਂ ਹੋਇਆ? ਗੱਡੀ ਕਿਸੇ ਦੇ ਵਿੱਚ ਜਾ ਕੇ ਤਾਂ ਨਹੀਂ ਵੱਜੀ? ਸਿਰਫ ਦੋ ਬੰਦੇ ਜਿਹੜੇ ਅੰਦਰ ਸੀ, ਉਹੀ ਇੰਜਰਡ ਹੋਏ ਨੇ?
ਦੇਖੋ, ਹਜੇ ਤੱਕ ਜੋ ਇਨੀਸ਼ੀਅਲ ਵੈਰੀਫਿਕੇਸ਼ਨ 'ਚ ਆਇਆ ਹੈ, ਉਹਦੇ ਵਿੱਚ ਇੱਦਾਂ ਦੀ ਗੱਲ ਕੋਈ ਨਹੀਂ ਸਾਹਮਣੇ ਆਈ ਕਿ ਕੋਈ ਹੋਰ ਕਿਸੇ ਨਾਲ ਟਕਰਾਈ ਹੋਵੇ ਜਾਂ ਇਹ ਇਹ ਤਾਂ ਅਮੂਮਨ ਜਿੱਦਾਂ ਗੱਡੀ ਜਾ ਰਹੀ ਹੈ ਅਤੇ ਉਹ ਇੱਕਦਮ ਅਚਨਚੇਤ ਕੋਈ ਅੱਗੇ ਇੰਸੀਡੈਂਟਲੀ ਕੋਈ ਐਨੀਮਲ ਆ ਜਾਏ ਅਤੇ ਬ੍ਰੇਕ ਸਪਲਾਈ ਹੁੰਦੀਆਂ ਨੇ ਅਤੇ ਉਹ ਕਿਤੇ ਡਰਾਈਵਰ ਘਬਰਾ ਗਿਆ ਅਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ।
ਸਰ, ਇਹਦੀ ਕੋਈ ਸੀਸੀਟੀਵੀ ਸਾਹਮਣੇ ਆਈ ਹੈ ਕੁਛ ਪੁਲਿਸ ਨੂੰ?
ਅਰਲੀ ਮਾਰਨਿੰਗ ਸੀਗਾ ਟਾਈਮ, ਬਾਕੀ it is part of further development, ਅਸੀਂ ਦੇਖ ਰਹੇ ਹਾਂ, ਹਜੇ ਤੱਕ ਐਜ਼ ਸੱਚ ਕੋਈ ਨਹੀਂ ਹੈ। ਬਾਕੀ we have taken the version of the owner also and this verbal version of ਜਿਹੜੇ ਟਰੈਵਲਰ ਸੀਗੇ, ਹੁਣ they are out of danger.